ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਰਥਾਈ ਹੋਏ ਸਹਾਇ। ਸਾਖੀ ਸਤਾਈਵੀਂ, ਜੈਨੀਆਂ ਨੂੰ ਉਪਦੇਸ਼ ਕਰਨਾ। ਸਰਸਾ ਤੋਂ ਚੱਲ ਕੇ ਸਤਿਗੁਰੂ ਜੀ ਨਿੱਕੇ ਨਿੱਕੇ ਕਸਬਿਆਂ ਵਿੱਚ ਵਸਦੇ ਜੀਵਾਂ ਨੂੰ ਤਾਰਦੇ ਹੋਏ ਛੀਨ ਤਲਾਈ ਨੌਹਰ ਸ਼ਹਿਰ ਜਾ ਪੁੱਜੇ। ਉਸ ਸ਼ਹਿਰ ਦੇ ਹਿੰਦੂ ਜੈਨ ਮਤ ਦੇ ਧਾਰਨੀ ਸਨ। ਜੈਨੀ ਲੋਕ ਮਾਸ ਨਹੀਂ ਸੀ ਖਾਂਦੇ ਤੇ ਨਾ ਹੀ ਕਿਸੇ ਤਰ੍ਹਾਂ ਦੀ ਜੀਵ ਹੱਤਿਆ ਕਰਦੇ ਹਨ, ਪਰ ਮਨੁੱਖਾਂ ਨੂੰ ਲੁੱਟ ਕੇ ਮਾਇਆ ਜ਼ਰੂਰ ਇਕੱਠੀ ਕਰਦੇ ਸਨ। ਗਰੀਬਾਂ ਨਾਲ ਹਮਦਰਦੀ ਨਹੀਂ ਕਰਦੇ। ਸਤਿਗੁਰੂ ਦੇ ਇੱਕ ਸਿੱਖ ਦੇ ਪੈਰ ਹੇਠਾਂ ਆ ਕੇ ਕਬੂਤਰ ਦੀ ਮੌਤ ਹੋ ਗਈ। ਕਿਉਂਕਿ ਜੈਨੀ ਮੰਦਰ ਵਿੱਚ ਕਬੂਤਰ ਅਣਗਿਣਤ ਸਨ, ਉਹ ਦਾਣੇ ਤੇ ਲੱਗੇ ਹੋਏ ਪੈਰਾਂ ਵਿੱਚੋਂ ਨਹੀਂ ਸਨ ਉੱਡਦੇ ਤੇ ਨਾ ਹੀ ਪੁਰਸ਼ ਕੋਲੋਂ ਡਰਦੇ ਸਨ। ਕਬੂਤਰ ਦੇ ਮਰਨ ਤੇ ਜੈਨੀ ਪੁਜਾਰੀਆਂ ਨੇ ਰੌਲਾ ਪਾ ਦਿੱਤਾ। ਇੱਕ ਪੁਜਾਰੀ ਨੇ ਕਿਹਾ, ਦੇਵ ਪੰਛੀ ਦੀ ਮੌਤ ਹੋ ਗਈ ਹੈ, ਜੀਵ ਹੱਤਿਆ ਲੱਗੇਗੀ। ਮਾਰਨ ਵਾਲੇ ਪੁਰਸ਼ ਨੂੰ ਹੱਤਿਆ ਦਾ ਪ੍ਰਾਸ਼ਚਿਤ ਕਰਨਾ ਚਾਹੀਦਾ ਹੈ। ਇਸ ਨੇ ਬਹੁਤ ਮਾੜਾ ਕੀਤਾ ਹੈ। ਦੇਵ ਪੰਛੀ ਨੂੰ ਅੱਜ ਤੱਕ ਕਿਸੇ ਨਹੀਂ ਮਾਰਿਆ, ਇਹ ਪਾਪੀ ਹੈ। ਸਤਿਗੁਰੂ ਜੀ ਨੇ ਉਸ ਪੁਜਾਰੀ ਨੂੰ ਸਮਝਾਉਣ ਦਾ ਯਤਨ ਕੀਤਾ ਕਿ ਇਸ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਜੀਵ ਜਿਹੜੇ ਜੰਮੇ ਹਨ, ਉਹ ਕਿਸੇ ਨਾ ਕਿਸੇ ਵਸੀਲੇ ਨਾਲ ਮਰਦੇ ਜਾਣੇ ਹਨ। ਕੋਈ ਪਾਪ ਨਹੀਂ ਕਬੂਤਰ ਦੇ ਮਰਨ ਦਾ। ਇਹ ਮਰਨ ਵਾਸਤੇ ਹੀ ਜਿਉਂਦੇ ਹਨ, ਮਨੁੱਖ ਦੀ ਖੁਰਾਕ ਹਨ। ਸਤਿਗੁਰੂ ਜੀ ਦਾ ਇਹ ਬਚਨ ਸੁਣ ਕੇ ਜੈਨੀ ਤਾਂ ਸਿਰ ਤੋਂ ਪੈਰਾਂ ਤੱਕ ਸੜ ਬਲ ਕੇ ਆਪੇ ਤੋਂ ਬਾਹਰ ਹੋ ਗਏ। ਉਹਨਾਂ ਨੇ ਡਾਢਾ ਰੌਲਾ ਪਾਇਆ, ਆਪ ਚੰਗੇ ਸੰਤ ਹੋ ਜਿਹੜੇ ਜੀਵ ਹੱਤਿਆ ਦਾ ਪ੍ਰਚਾਰ ਕਰਦੇ ਹੋ। ਹਿੰਸਾਵਾਦ ਨੂੰ ਇੱਥੇ ਥਾਂ ਨਹੀਂ। ਜੇ ਕੋਈ ਕਰਾਮਤ ਰੱਖਦੇ ਹੋ, ਕੋਈ ਬ੍ਰਹਮ ਸ਼ਕਤੀ ਦਾ ਬਲ ਹੈ ਤਾਂ ਮਾਰੋ ਖਾਂ ਭਲਾ ਸਾਰੇ ਕਬੂਤਰਾਂ ਨੂੰ। ਐਵੇਂ ਸੰਤਗਿਰੀ ਦਾ ਢੋਂਗ ਰਚੀ ਫਿਰਦੇ ਹੋ। ਸ਼ਿਕਾਰ ਖੇਡਣਾ, ਬਾਜ, ਤਲਵਾਰ, ਬੰਦੂਕ, ਊਠ, ਘੋੜੇ ਤੇ ਸੇਵਕ ਨਾਲ ਲਈ ਫਿਰਦੇ ਹੋ। ਜੈਨੀ ਪੁਜਾਰੀਆਂ ਦੀ ਅਗਿਆਨਤਾ, ਕੁੜੱਤਣ ਤੇ ਕਰੋਧਤਾ ਉੱਪਰ ਸਤਿਗੁਰੂ ਜੀ ਨਾਰਾਜ਼ ਨਹੀਂ ਹੋਏ। ਉਹਨਾਂ ਨੇ ਇੱਕ ਨਿਰਾਲੀ ਹੀ ਮੁਸਕਰਾਹਟ ਨਾਲ ਬਚਨ ਕੀਤਾ, ਫਿੱਕੇ ਬਚਨ ਨਹੀਂ ਬੋਲਣੇ ਚਾਹੀਦੇ। ਪੁਰਖ ਨੂੰ ਧਾਰਮਿਕ ਅਸਥਾਨ ਦਾ ਪੁਜਾਰੀ ਹੋ ਕੇ ਕਦੇ ਵਿਰੋਧ ਨਹੀਂ ਕਰਨਾ ਚਾਹੀਦਾ। ਪਰ ਜੇ ਤੁਸੀਂ ਕਹਿੰਦੇ ਹੋ ਤਾਂ ਲਓ। ਫਿਰ ਸਾਰੇ ਕਬੂਤਰ ਸੌ ਗਏ। ਇਹ ਬਚਨ ਕਰਨ ਦੀ ਢਿੱਲ ਹੀ ਸੀ ਕਿ ਮੰਦਰ ਦੀ ਚਾਰ ਦੀਵਾਰੀ ਵਿੱਚ ਜਿੰਨੇ ਕਬੂਤਰ ਸਨ, ਜਿੱਥੇ ਜਿੱਥੇ ਚੋਗਾ ਚੁਗ ਰਹੇ ਸਨ, ਕਈ ਗੁਟਕੂ ਗੁਟਕੂ ਕਰਦੇ ਸਨ, ਉਹ ਸਾਰੇ ਦੇ ਸਾਰੇ ਉੱਥੇ ਹੀ ਸੋ ਗਏ। ਧੌਣਾਂ ਸੁੱਟ ਦਿੱਤੀਆਂ। ਦੇਖਣ ਵਾਲਿਆਂ ਨੂੰ ਪ੍ਰਤੀਤ ਹੋਇਆ ਕਿ ਉਹ ਮਰ ਗਏ ਹਨ। ਇਹ ਕੌਤਕ ਦੇਖ ਕੇ ਪੁਜਾਰੀ ਦੇ ਪੈਰਾਂ ਹੇਠੋਂ ਧਰਤੀ ਨਿਕਲ ਗਈ। ਉਸ ਦਾ ਸਿਰ ਚਕਰਾਉਣ ਲੱਗ ਪਿਆ। ਉਹ ਸਤਿਗੁਰੂ ਜੀ ਵੱਲ ਤੇ ਕਬੂਤਰਾਂ ਵੱਲ ਡੌਰ ਭੋਰਾ ਹੋ ਕੇ ਦੇਖਦਾ ਰਿਹਾ। ਉਹ ਗੱਲ ਕਰਨ ਜੋਗਾ ਨਾ ਰਿਹਾ। ਜਿਹੜੇ ਹੋਰ ਦੇਖਣ ਵਾਲੇ ਸਨ, ਉਹ ਘਬਰਾ ਕੇ ਚਲੇ ਗਏ। ਸ਼ਹਿਰ ਵਿੱਚ ਰੌਲਾ ਮਚ ਗਿਆ ਕਿ ਮੰਦਰ ਦੇ ਕਬੂਤਰ ਸਾਰੇ ਮਰ ਗਏ ਹਨ। ਹੁਣ ਹੇਠਲੀ ਉੱਤੇ ਹੋਵੇਗੀ, ਜ਼ਰੂਰ ਦੁਨੀਆ ਗਰਕ ਹੋਵੇਗੀ। ਕਿਸੇ ਨੇ ਸ਼ੋਰ ਮਚਾਇਆ, ਇੱਕ ਸਾਧੂ ਆਇਆ ਹੈ, ਉਸ ਦੇ ਬਚਨ ਨਾਲ ਸਾਰੇ ਕਬੂਤਰ ਮਰ ਗਏ। ਦੇਵ ਪੰਛੀਆਂ ਦੀ ਮੌਤ ਭਲੇ ਦੀ ਮੌਤ ਨਹੀਂ, ਇਹ ਸ਼ਹਿਰ ਜ਼ਰੂਰ ਗਰਕ ਹੋ ਜਾਵੇਗਾ।
ਕੋਈ ਉਪਰਾਲਾ ਕਰੋ, ਯਤਨ ਕਰੋ, ਹੋਮ ਜੱਗ ਕਰੋ, ਸਾਧੂ ਭਾਵ ਸਤਿਗੁਰੂ ਜੀ ਦੇ ਚਰਨੀਂ ਲੱਗੋ। ਜਿੰਨੇ ਜੀ ਓਨੀਆਂ ਹੀ ਕਿਸਮਾਂ ਦੀਆਂ ਗੱਲਾਂ ਸਨ। ਕੋਈ ਕਿਸੇ ਦੀ ਸੁਣਦਾ ਤੇ ਕੋਈ ਨਹੀਂ ਸੀ ਸੁਣਦਾ। ਸਤਿਗੁਰੂ ਜੀ ਤੇ ਸਿੰਘ ਖਲੋਤੇ ਮੁਸਕਰਾਈ ਜਾਂਦੇ ਸਨ। ਹੇ ਮਹਾਂਪੁਰਸ਼ੋ, ਇਹ ਆਪਨੇ ਕੀ ਕੀਤਾ? ਸਾਰੇ ਕਬੂਤਰ ਮਾਰ ਦਿੱਤੇ, ਇਹ ਹੱਤਿਆ ਕਿਸ ਨੂੰ ਲੱਗੇਗੀ? ਇੱਕ ਸੇਠ ਨੇ ਸਤਿਗੁਰੂ ਜੀ ਤੋਂ ਪੁੱਛਿਆ। ਇਹ ਹੱਤਿਆ ਕੁਝ ਅਸਾਂ ਨੂੰ ਲੱਗੇਗੀ ਤੇ ਕੁਝ ਸ਼ਹਿਰ ਵਾਸੀਆਂ ਨੂੰ, ਜਿਨ੍ਹਾਂ ਨੇ ਹੱਤਿਆ ਕੀਤੀ ਹੈ ਤੇ ਕਰਦੇ ਰਹੇ ਹਨ। ਸਤਿਗੁਰੂ ਜੀ ਦਾ ਉੱਤਰ ਸੀ। ਸਾਰੇ ਜੈਨੀ ਇਕੱਠੇ ਹੋਏ ਪੁਜਾਰੀਆਂ ਦੀਆਂ ਅੱਖਾਂ ਖੁੱਲ੍ਹ ਗਈਆਂ ਤੇ ਗੁਰੂ ਜੀ ਦੀ ਚਰਨੀਂ ਡਿੱਗ ਕੇ ਇਉਂ ਆਖਣ ਲੱਗੇ, ਹੇ ਦਾਤਾ, ਦਇਆ ਕਰੋ, ਅਸਾਂ ਦੀ ਭੁੱਲ ਬਖਸ਼ੋ। ਆਪ ਦੀ ਸ਼ਕਤੀ ਪਰਖ ਕੇ ਭੁੱਲ ਕੀਤੀ, ਇਹ ਕੁਝ ਨਹੀਂ ਸੀ ਕਰਨਾ ਚਾਹੀਦਾ। ਹੁਣ ਇਹਨਾਂ ਦੇਵ ਪੰਛੀਆਂ ਨੂੰ ਸੁਰਜੀਤ ਕਰੋ, ਇਹਨਾਂ ਦੇ ਬਿਨਾਂ ਇਹ ਸ਼ਹਿਰ ਤੇ ਮੰਦਰ ਸੁੰਨ ਹੋ ਜਾਵੇਗਾ। ਪੁਜਾਰੀਆਂ ਤੇ ਸ਼ਹਿਰ ਦਾ ਤਰਲਾ ਸੁਣ ਕੇ ਸਤਿਗੁਰੂ ਜੀ ਦਇਆ ਦੇ ਘਰ ਆਏ। ਉਹਨਾਂ ਨੇ ਬਚਨ ਕੀਤਾ, ਅੱਛਾ ਜਾਓ ਚੋਗ ਲਿਆਓ। ਵਾਹਿਗੁਰੂ ਸ਼ਬਦ ਜ਼ਬਾਨੋਂ ਉਚਾਰ ਕੇ ਚੋਗ ਖਿਲਾਰੋ ਤਾਂ ਸਾਰੇ ਪੰਛੀ ਸੁਰਜੀਤ ਹੋ ਜਾਣਗੇ। ਪਰ ਜਿਹੜਾ ਪਹਿਲੋਂ ਮਰਿਆ ਹੈ ਉਹ ਨਹੀਂ ਉੱਠੇਗਾ, ਕਿਉਂਕਿ ਉਹ ਪ੍ਰਭੂ ਦੇ ਹੁਕਮ ਨਾਲ ਮਰਿਆ ਹੈ। ਉਸ ਦੀ ਰੂਹ ਉੱਡ ਗਈ ਹੈ, ਉਹ ਕਾਲ ਚੱਕਰ ਵਿੱਚੋਂ ਨਿਕਲ ਗਿਆ ਹੈ, ਉਸ ਦੀ ਮੁਕਤੀ ਹੋ ਗਈ ਹੈ। ਸਾਹਿਬਾਂ ਦੇ ਇਹ ਬਚਨ ਸੁਣ ਕੇ ਜੈਨੀ ਨੱਠੇ ਗਏ, ਚੋਗ ਲੈ ਆਏ, ਭਾਵ ਦਾਣੇ ਲੈ ਆਏ। ਵਾਹਿਗੁਰੂ ਆਖ ਕੇ ਚੋਗ ਸੁੱਟੀ ਗਏ ਤਾਂ ਕਬੂਤਰ ਉੱਠ ਕੇ ਚੁਗਦੇ ਗਏ। ਇੱਥੋਂ ਤੱਕ ਕਿ ਸਾਰੇ ਮੁੜ ਸੁਰਜੀਤ ਹੋ ਗਏ, ਪਰ ਉਹ ਕਬੂਤਰ ਨਾ ਉੱਠਿਆ ਜਿਹੜਾ ਸਿੰਘ ਦੇ ਪੈਰਾਂ ਹੇਠ ਆ ਕੇ ਮਰਿਆ ਸੀ। ਇਹ ਕੌਤਕ ਦੇਖ ਕੇ ਸ਼ਹਿਰ ਵਾਸੀ ਬਹੁਤ ਹੈਰਾਨ ਹੋਏ ਤੇ ਸਤਿਗੁਰੂ ਜੀ ਦੇ ਸ਼ਰਧਾਲੂ ਬਣੇ। ਸਾਹਿਬਾਂ ਨੇ ਸਾਰੇ ਜੈਨੀਆਂ ਨੂੰ ਕਿਹਾ, ਹੇ ਮਹਾਂਵੀਰ ਦੇ ਪੁਜਾਰੀਓ, ਤੁਸੀਂ ਜੀਵਨ ਜਾਚ ਤੋਂ ਦੂਰ ਜਾ ਰਹੇ ਹੋ। ਸੱਤਿਆ ਦੀ ਪੂਜਾ ਕਰਨ ਦੀ ਥਾਂ ਝੂਠ ਦੇ ਸੇਵਕ ਬਣ ਰਹੇ ਹੋ। ਪੰਛੀ ਦਾ ਮਰਨਾ ਜਾਂ ਮਾਰਨਾ ਜੀਵ ਹੱਤਿਆ ਨਹੀਂ, ਇਹ ਤੁਸਾਂ ਦਾ ਭਰਮ ਹੈ, ਵਹਿਮ ਹੈ। ਅਸਲ ਜਿਹੜੀ ਜੀਵ ਹੱਤਿਆ ਹੋ ਰਹੀ ਹੈ, ਉਧਰ ਤੁਸੀਂ ਧਿਆਨ ਹੀ ਨਹੀਂ ਦਿੰਦੇ। ਪਾਪ ਮਹਾ ਭਿਆਨਕ ਪਾਪ ਹੋ ਰਹੇ ਹਨ। ਭਾਰਤ ਮਾਤਾ ਪਾਪਾਂ ਦੇ ਕਾਰਨ ਘਬਰਾ ਗਈ ਹੈ। ਉਹਨਾਂ ਪਾਪਾਂ ਦਾ ਸ਼ਾਇਦ ਤੁਸਾਂ ਨੂੰ ਗਿਆਨ ਨਹੀਂ। ਸੁਣੋ, ਅਸੀਂ ਤੁਸਾਂ ਨੂੰ ਦੱਸਦੇ ਹਾਂ ਉਹ ਪਾਪ ਕੀ ਹੈ ਕਿ ਪਰਦੇਸੀ ਤੁਰਕ, ਮੁਗਲ ਤੇ ਪਠਾਨ ਹਿੰਦੂ ਧਰਮ, ਸਭਿਅਤਾ, ਸਦਾਚਾਰ, ਨਾਰੀ ਧਰਮ, ਵੇਦ ਗ੍ਰੰਥ ਤੇ ਮੰਦਰਾਂ ਦੀ ਹੋਂਦ ਧਰਮ ਸਭਿਅਤਾ ਰਿਹਾ ਹੈ। ਹਜ਼ਾਰਾਂ ਦੇਵੀਆਂ ਤੇ ਪੁਰਸ਼ਾਂ ਨੂੰ ਕੋਹਲੂ ਦੇ ਬੈਂਗਵਾਲ ਕੋਹਲੂ ਦੇ ਬੈਲ ਵਾਂਗ ਵਿਗਾਰੇ ਚੋਇਆ ਜਾਂਦਾ ਹੈ। ਕੁੱਟ-ਕੁੱਟ ਕੇ ਭੁੱਖਿਆ ਮਾਰਿਆ ਜਾਂਦਾ ਹੈ। ਦੇਵੀਆਂ ਦੇ ਸੱਤ ਭੰਗ ਕੀਤੇ ਜਾਂਦੇ ਹਨ। ਦੇਵ ਪੂਜਾ ਬੰਦ ਹੋ ਰਹੀ ਹੈ। ਇਹ ਜੀਵ ਹੱਤਿਆ ਨਹੀਂ? ਵਿਦੇਸ਼ੀ ਹੁਕਮਰਾਨ ਤੇ ਜ਼ਾਲਮ ਚੰਗੇਜ਼ ਦੇ ਜ਼ੁਲਮ ਨੂੰ ਸਹਿਣਾ ਤੇ ਗੁਲਾਮ ਹੋ ਕੇ ਰਹਿਣਾ ਹੀ ਮਹਾਪਾਪ ਨਹੀਂ? ਕਬੂਤਰ ਮਰੇ ਦਾ ਤਰਸ ਆਉਂਦਾ ਹੈ, ਪਰ ਕੀ ਬੰਦੇ ਮਰੇ ਦਾ ਤਰਸ ਨਹੀਂ? ਔਰੰਗਜ਼ੇਬ ਨੇ ਮਥੁਰਾ, ਬਿੰਦਰਾਬਨ, ਹਰਿਦੁਆਰ ਤੇ ਹੋਰ ਥਾਵਾਂ ਦੇ ਮੰਦਰ ਢਾਹ ਢੇਰੀ ਕੀਤੇ ਹਨ। ਕੀ ਇਹ ਪਾਪ ਨਹੀਂ? ਜ਼ਾਲਮ ਦੇ ਜ਼ੁਲਮਾਂ ਦਾ ਅੰਤ ਕਰਨ ਲਈ ਕਦੀ ਕੁਝ ਸੋਚਿਆ ਹੈ?
ਸਤਿਗੁਰੂ ਜੀ ਦੀਆਂ ਖਰੀਆਂ ਖਰੀਆਂ ਗੱਲਾਂ ਸੁਣ ਕੇ ਜੈਨੀ ਘਬਰਾ ਗਏ। ਉਹ ਝੂਠੇ ਸਨ। ਉਹਨਾਂ ਨੇ ਕਦੀ ਸੁਤੰਤਰਤਾ ਤੇ ਗੁਲਾਮੀ ਦਾ ਮੁਕਾਬਲਾ ਕਰਕੇ ਨਹੀਂ ਸੀ ਵੇਖਿਆ। ਉਹ ਤਾਂ ਬਸ ਪੈਸਾ ਕਮਾਉਣਾ ਜਾਣਦੇ ਸਨ। ਮੁਗਲਾਂ ਤੇ ਤੁਰਕਾਂ ਦੀ ਸੇਵਾ ਕਰਕੇ ਜਾਨਾਂ ਬਚਾਉਂਦੇ ਸਨ। ਉਹ ਸਾਰੇ ਸਤਿਗੁਰੂ ਜੀ ਦੀ ਚਰਨੀ ਢੱਠੇ ਤੇ ਭੁੱਲ ਬਖਸ਼ਾਈ। ਸਹੀ ਜੀਵਨ ਦਾ ਰਸਤਾ ਪੁੱਛਿਆ। ਭਰੋਸਾ ਦਿੱਤਾ ਕਿ ਅੱਗੇ ਨੂੰ ਪਖੰਡ ਛੱਡ ਕੇ ਅਸਲ ਭਗਤੀ ਕਰਾਂਗੇ। ਸਤਿਗੁਰੂ ਜੀ ਦਾ ਉਪਦੇਸ਼ ਸੁਣ ਕੇ ਤੇ ਬ੍ਰਹਮ ਸ਼ਕਤੀ ਦਾ ਕੌਤਕ ਦੇਖ ਕੇ ਸਾਰੇ ਸਾਹਿਬਾਂ ਦੀ ਸੇਵਾ ਕਰਨ ਲੱਗੇ। ਜਿਸ ਨੇ ਕਦੀ ਕਿਸੇ ਸਾਧੂ ਦੇ ਦਰਸ਼ਨ ਨਹੀਂ ਸਨ ਕੀਤੇ, ਉਸ ਵੀ ਦਰਸ਼ਨ ਕੀਤੇ। ਉਹ ਨਿਹਾਲ ਹੋਇਆ। ਸੁਗੰਧੀ ਦੀ ਤਰ੍ਹਾਂ ਸਤਿਗੁਰੂ ਜੀ ਦਾ ਜਸ ਚੁਫੇਰੇ ਖਿੱਲਰ ਗਿਆ। ਨੌਹਰ ਸ਼ਹਿਰ ਵਿੱਚ ਜਸ ਖਿੱਲਰਨ ਨਾਲ ਕਈ ਐਸੇ ਪੁਰਸ਼ ਵੀ ਦਰਸ਼ਨ ਕਰਨ ਆਏ ਜਿਹੜੇ ਖੁਦ ਕਿਸੇ ਨਾ ਕਿਸੇ ਗੁਣ ਕਰਕੇ ਮਸ਼ਹੂਰ ਸਨ। ਉੱਥੇ ਪੰਡਤ ਕਿਸ਼ਨ ਚੰਦ ਜੋਤਸ਼ੀ ਰਹਿੰਦਾ ਸੀ। ਉਹ ਵੀ ਸਤਿਗੁਰੂ ਜੀ ਦੇ ਦਰਸ਼ਨਾਂ ਨੂੰ ਆ ਗਿਆ। ਉਸ ਨੂੰ ਆਉਂਦਿਆਂ ਦੇਖ ਕੇ ਸਾਹਿਬਾਂ ਨੇ ਉਸ ਨੂੰ ਗੁਣੀ ਸਮਝ ਕੇ ਉਸ ਦਾ ਸਤਿਕਾਰ ਕੀਤਾ। ਉਸਨੇ ਬੈਠਦਿਆਂ ਹੀ ਕਿਹਾ, ਮਹਾਰਾਜ, ਆਪ ਧੰਨ ਹੋ ਜਿਨ੍ਹਾਂ ਨੂੰ ਪਾਰਬ੍ਰਹਮ ਦੇ ਦੀਦਾਰ ਹੋਏ ਹਨ। ਨੂਰੀ ਜੋਤ ਦਾ ਪ੍ਰਕਾਸ਼ ਆਪ ਦੇ ਹਿਰਦੇ ਵਿੱਚ ਹੈ। ਸਤਿਗੁਰੂ ਜੀ ਨੇ ਪੁੱਛਿਆ, ਪੰਡਤ ਜੀ, ਜੋਤਿਸ਼ ਵਿੱਦਿਆ ਦੇ ਹਿਸਾਬ ਨਾਲ ਦੱਸੋ ਭਲਾ, ਅਸੀਂ ਕਿਸ ਕੰਮ ਤੇ ਕਿੱਧਰ ਜਾ ਰਹੇ ਹਾਂ? ਸਤਿਗੁਰੂ ਜੀ ਦੀ ਇਹ ਗੱਲ ਸੁਣ ਕੇ ਜੋਤਸ਼ੀ ਨੇ ਆਖਿਆ, ਮੈਂ ਜੋਤਿਸ਼ ਦਾ ਹਿਸਾਬ ਕਰਕੇ ਦੱਸਦਾ ਹਾਂ। ਜੋ ਕੁਝ ਮੇਰੇ ਹਿਸਾਬ ਵਿੱਚ ਆਵੇਗਾ ਉਹ ਦੱਸਾਂਗਾ। ਇਹ ਆਖ ਕੇ ਕ੍ਰਿਸ਼ਨ ਚੰਦ ਨੇ ਦੋ ਜੋਤਿਸ਼ ਲਾਣਾ ਆਰੰਭ ਕੀਤਾ। ਉਸ ਜੋਤਿਸ਼ ਲਾ ਕੇ ਉੱਤਰ ਦਿੱਤਾ, ਮਹਾਰਾਜ, ਆਪ ਦੱਖਣ ਦੇਸ਼ ਬਾਦਸ਼ਾਹ ਔਰੰਗਜ਼ੇਬ ਨੂੰ ਮਿਲਣ ਵਾਸਤੇ ਜਾ ਰਹੇ ਹੋ। ਬਾਦਸ਼ਾਹ ਨਾਲ ਆਪ ਦਾ ਮੇਲ ਨਹੀਂ ਹੋਏਗਾ, ਕਿਉਂਕਿ ਬਾਦਸ਼ਾਹ ਦੀ ਮੌਤ ਛੇਤੀ ਹੋ ਜਾਵੇਗੀ। ਹਾਂ, ਉਸ ਦੇ ਪੁੱਤਰ ਨਾਲ ਮੇਲ ਜ਼ਰੂਰ ਹੋਵੇਗਾ। ਆਪ ਦੱਖਣ ਦੇਸ਼ ਜ਼ਰੂਰ ਜਾਵੋਗੇ, ਕਿਸੇ ਯੋਗ ਆਦਮੀ ਨਾਲ ਆਪ ਦਾ ਮੇਲ ਹੋਵੇਗਾ। ਇਹ ਜੋਤਿਸ਼ ਵਿੱਦਿਆ ਦਾ ਕਿਆਸ ਹੈ। ਕ੍ਰਿਸ਼ਨ ਚੰਦ ਦਾ ਹਿਸਾਬ ਕੁਝ ਠੀਕ ਦੇਖ ਕੇ ਸਤਿਗੁਰੂ ਜੀ ਨੇ ਉਸ ਨੂੰ ਸੋਨੇ ਦੀਆਂ ਮੋਹਰਾਂ ਦੇਣੀਆਂ ਚਾਹੀਆਂ, ਪਰ ਉਸਨੇ ਮੋਹਰਾਂ ਮੋੜ ਕੇ ਬੇਨਤੀ ਕੀਤੀ, ਹੇ ਦਾਤਾਰ, ਆਪ ਤਾਂ ਦੋ ਜਹਾਨ ਦੇ ਮਾਲਕ ਹੋ। ਇਹ ਮਾਇਆ ਆਪ ਕੋਲੋਂ ਲੈ ਕੇ ਮੇਰੀ ਕਲਿਆਣ ਕਦ ਹੋਵੇਗੀ? ਮਾਇਆ ਨਾਗਨੀ ਨੇ ਤਾਂ ਪਹਿਲਾਂ ਟੰਗਿਆ ਹੋਇਆ ਹੈ। ਦਇਆ ਕਰੋ, ਦਿਆਲਤਾ ਕਰਕੇ ਭਵਜਲ ਪਾਰ ਕਰਨ ਦਾ ਸਾਧਨ ਦੱਸੋ, ਪਾਰ ਉਤਾਰਾ ਕਰੋ। ਮਾਇਆ ਦੀ ਥਾਂ ਨਾਮ ਬਖਸ਼ੋ। ਮੈਨੂੰ ਮਾਇਆ ਦੀ ਲੋੜ ਨਹੀਂ, ਮੁਕਤੀ ਪਦਾਰਥ ਦੀ ਲੋੜ ਹੈ, ਅਮਰ ਸ਼ਾਂਤੀ ਦੀ ਜ਼ਰੂਰਤ ਹੈ। ਕ੍ਰਿਸ਼ਨ ਚੰਦ ਦੀ ਇਹ ਗੱਲ ਸੁਣ ਕੇ ਸਾਹਿਬ ਹੋਰ ਵੀ ਖੁਸ਼ ਹੋ ਗਏ। ਸਾਹਿਬਾਂ ਨੇ ਉਸੇ ਵੇਲੇ ਕ੍ਰਿਸ਼ਨ ਚੰਦ ਨੂੰ ਨਿਹਾਲ ਕੀਤਾ ਤੇ ਨਾਲ ਸਿਮਰਨ ਕਰਨ ਦਾ ਉਪਦੇਸ਼ ਦਿੱਤਾ। ਇਸ ਨੌਹਰ ਸ਼ਹਿਰ ਵਿੱਚ ਸਤਿਗੁਰੂ ਜੀ ਜਿਤਨੇ ਦਿਨ ਵੀ ਰਹੇ, ਉਤਨੇ ਦਿਨ ਲੋਕਾਂ ਨੇ ਬਹੁਤ ਸੇਵਾ ਕੀਤੀ। ਉਹਨਾਂ ਨੇ ਸੇਵਾ ਦੇ ਨਾਲ ਨਾਲ ਸਿਮਰਨ ਦਾ ਉਪਦੇਸ਼ ਵੀ ਸੁਣਿਆ। ਇਸ ਸ਼ਹਿਰ ਵਿੱਚ ਸਤਿਗੁਰੂ ਜੀ ਨੇ ਹੋਰ ਅਨੇਕਾਂ ਸਾਧੂ ਸੰਤਾਂ ਨੂੰ ਪਖੰਡ ਵੱਲੋਂ ਮੋੜ ਕੇ ਸਿੱਧੇ ਰਸਤੇ ਪਾਇਆ। ਉਹ ਭਗਤੀ ਤੇ ਸੇਵਾ ਸੁਚੱਜੇ ਤੇ ਸਹੀ ਢੰਗ ਨਾਲ ਕਰਨ ਲੱਗੇ। ਕੁਝ ਦਿਨ ਇੱਥੇ ਰਹਿ ਕੇ ਸਤਿਗੁਰੂ ਜੀ ਨੇ ਅੱਗੇ ਨੂੰ ਕੂਚ ਕੀਤਾ। ਵਾਹਿਗੁਰੂ ਜੀ, ਹੋਈਆਂ ਭੁੱਲਾਂ ਗਲਤੀਆਂ ਲਈ ਮਾਫ ਕਰਨਾ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।